ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਨ ਤੁਹਾਰਿਆ ਪੇਖਿਓ ਸਦਾ ਹਜ਼ੂਰ। ਪਤਿਤ ਪਨੀਤ ਅਸੰਖ ਹੋਰ ਹਰ ਚਰਨੀ ਮਨ ਲਾਗ। ਅਠ ਸਠ ਤੀਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ। ਪੌੜੀ। ਨਿਤ ਜਪਗੇ ਸਾਂਸ ਗਰਾਸ ਨਾਉ ਪਰਵਰਦਿਗਾਰ ਦਾ। ਜਿਸਨੋ ਕਰੇ ਰਹਮ ਤਿਸਨਾ ਵਸਾਰਦਾ। ਆਪ ਉਪਾਰਨ ਹਾਰਾ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੂਝੇ ਵਿਚਾਰਦਾ। ਅਨੇਕ ਰੂਪ ਖਿਨ ਮੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸੇ ਉਧਾਰਦਾ। ਜਿਸਨੋ ਹੋਵੇ ਵੱਲ ਸੋ ਕਦੇ ਨ ਹਾਰਦਾ। ਸਦਾ ਅਭਾਗ ਦੀਬਾਨ ਹੈ ਹਉ ਤਿਸ ਨਮਸਕਾਰ ਦਾ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਨ ਤੁਹਾਰਿਆ ਪੇਖਿਓ ਸਦਾ ਹਜ਼ੂਰ। ਪਤਿਤ ਪਨੀਤ ਅਸੰਖ ਹੋਰ ਹਰ ਚਰਨੀ ਮਨ ਲਾਗ।
ਅਠ ਸਠ ਤੀਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ। ਪੌੜੀ। ਨਿਤ ਜਪਗੇ ਸਾਂਸ ਗਰਾਸ ਨਾਉ ਪਰਵਰਦਿਗਾਰ ਦਾ। ਜਿਸਨੋ ਕਰੇ ਰਹਮ ਤਿਸਨਾ ਵਸਾਰਦਾ। ਆਪ ਉਪਾਰਨ ਹਾਰਾ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੂਝੇ ਵਿਚਾਰਦਾ। ਅਨੇਕ ਰੂਪ ਖਿਨ ਮੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸੇ ਉਧਾਰਦਾ। ਜਿਸਨੋ ਹੋਵੇ ਵੱਲ ਸੋ ਕਦੇ ਨ ਹਾਰਦਾ। ਸਦਾ ਅਭਾਗ ਦੀਬਾਨ ਹੈ ਹਉ ਤਿਸ ਨਮਸਕਾਰ ਦਾ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਨ ਤੁਹਾਰਿਆ ਪੇਖਿਓ ਸਦਾ ਹਜ਼ੂਰ। ਪਤਿਤ ਪਨੀਤ ਅਸੰਖ ਹੋਰ ਹਰ ਚਰਨੀ ਮਨ ਲਾਗ। ਅਠ ਸਠ ਤੀਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ। ਪੌੜੀ। ਨਿਤ ਜਪਗੇ ਸਾਂਸ ਗਰਾਸ ਨਾਉ ਪਰਵਰਦਿਗਾਰ ਦਾ। ਜਿਸਨੋ ਕਰੇ ਰਹਮ ਤਿਸਨਾ ਵਸਾਰਦਾ। ਆਪ ਉਪਾਰਨ ਹਾਰਾ ਆਪੇ ਹੀ ਮਾਰਦਾ।
ਸਭ ਕਿਛ ਜਾਣੈ ਜਾਣ, ਬੂਝੇ ਵਿਚਾਰਦਾ। ਅਨੇਕ ਰੂਪ ਖਿਨ ਮੇ ਕੁਦਰਤ ਧਾਰਦਾ। ਜਿਸਨੂੰ ਲਾਏ ਸੱਚ ਤਿਸੇ ਉਧਾਰਦਾ। ਜਿਸਨੂੰ ਹੋਵੇ ਵੱਲ ਸੋ ਕਦੇ ਨ ਹਾਰਦਾ। ਸਦਾ ਅਭਾਗ ਦੀਬਾਨ ਹੈ ਹਉ ਤਿਸ ਨਮਸਕਾਰ ਦਾ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਨ ਤੁਹਾਰਿਆ ਪੇਖਿਓ ਸਦਾ ਹਜ਼ੂਰ। ਪਤਿਤ ਪਨੀਤ ਅਸੰਖ ਹੋਰ, ਹਰ ਚਰਨੀ ਮਨ ਲਾਗ। ਅਠ ਸਠ ਤੀਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ। ਪੌੜੀ। ਨਿਤ ਜਪਗੇ ਸਾਸ ਗਰਾਸ, ਨਾਉ ਪਰਵਰਦਿਗਾਰ ਦਾ। ਜਿਸਨੂੰ ਕਰੇ ਰਹਮ ਤਿਸਨਾ ਵਸਾਰਦਾ। ਆਪ ਉਪਾਰਨਹਾਰਾ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ, ਬੂਝੇ ਵਿਚਾਰਦਾ। ਅਨੇਕ ਰੂਪ ਖਿਨ ਮੇ ਕੁਦਰਤ ਧਾਰਦਾ। ਜਿਸਨੂੰ ਲਾਏ ਸੱਚ ਤਿਸੇ ਉਧਾਰਦਾ। ਜਿਸਨੂੰ ਹੋਵੇ ਵੱਲ ਸੋ ਕਦੇ ਨ ਹਾਰਦਾ।
ਸਦਾ ਅਭਾਗ ਦੀਬਾਨ ਹੈ, ਹਉ ਤਿਸ ਨਮਸਕਾਰ ਦਾ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਨ ਤੁਹਾਰਿਆ, ਪੇਖਿਓ ਸਦਾ ਹਜ਼ੂਰ। ਪਤਿਤ ਪਨੀਤ ਅਸੰਖ ਹੋਰ, ਹਰ ਚਰਨੀ ਮਨ ਲਾਗ। ਅਠ ਸਠ ਤੀਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ। ਪੌੜੀ। ਨਿਤ ਜਪਗੇ ਸਾਂਸ ਗਰਾਸ, ਨਾਉ ਪਰਵਰਦਿਗਾਰ ਦਾ। ਜਿਸਨੋ ਕਰੇ ਰਹਮ ਤਿਸਨਾ ਵਸਾਰਦਾ। ਆਪ ਉਪਾਰਨ ਹਾਰਾ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੂਝੇ ਵਿਚਾਰਦਾ। ਅਨੇਕ ਰੂਪ ਖਿਨ ਮੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸੇ ਉਧਾਰਦਾ। ਜਿਸਨੋ ਹੋਵੇ ਵੱਲ ਸੋ ਕਦੇ ਨ ਹਾਰਦਾ। ਸਦਾ ਅਭਾਗ ਦੀਬਾਨ ਹੈ, ਹਉ ਤਿਸ ਨਮਸਕਾਰ ਦਾ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਨ ਤੁਹਾਰਿਆ, ਪੇਖਿਓ ਸਦਾ ਹਜ਼ੂਰ। ਪਤਿਤ ਪਨੀਤ ਅਸੰਖ ਹੋਰ, ਹਰ ਚਰਨੀ ਮਨ ਲਾਗ।
ਅਠ ਸਠ ਤੀਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ। ਪੌੜੀ। ਨਿਤ ਜਪਗੇ ਸਾਂਸ ਗਰਾਸ ਨਾਉ ਪਰਵਰਦਿਗਾਰ ਦਾ। ਜਿਸਨੋ ਕਰੇ ਰਹਮ ਤਿਸਨਾ ਵਸਾਰਦਾ। ਆਪ ਉਪਾਰਨ ਹਾਰਾ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੂਝੇ ਵਿਚਾਰਦਾ। ਅਨੇਕ ਰੂਪ ਖਿਨ ਮੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸੇ ਉਧਾਰਦਾ। ਜਿਸਨੋ ਹੋਵੇ ਵੱਲ ਸੋ ਕਦੇ ਨ ਹਾਰਦਾ। ਸਦਾ ਅਭਾਗ ਦੀਬਾਨ ਹੈ ਹਉ ਤਿਸ ਨਮਸਕਾਰ ਦਾ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਨ ਤੁਹਾਰਿਆ ਪੇਖਿਓ ਸਦਾ ਹਜ਼ੂਰ। ਪਤਿਤ ਪਨੀਤ ਅਸੰਖ ਹੋਰ ਹਰ ਚਰਨੀ ਮਨ ਲਾਗ। ਅਠ ਸਠ ਤੀਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ। ਪੌੜੀ। ਨਿਤ ਜਪਗੇ ਸਾਂਸ ਗਰਾਸ ਨਾਉ ਪਰਵਰਦਿਗਾਰ ਦਾ। ਜਿਸਨੋ ਕਰੇ ਰਹਮ ਤਿਸਨਾ ਵਸਾਰਦਾ। ਆਪ ਉਪਾਰਨ ਹਾਰਾ ਆਪੇ ਹੀ ਮਾਰਦਾ।
ਸਭ ਕਿਛ ਜਾਣੈ ਜਾਣ ਬੂਝੇ ਵਿਚਾਰਦਾ। ਅਨੇਕ ਰੂਪ ਖਿਨ ਮੇ ਕੁਦਰਤ ਧਾਰਦਾ। ਜਿਸਨੂੰ ਲਾਏ ਸੱਚ ਤਿਸੇ ਉਧਾਰਦਾ। ਜਿਸਨੂੰ ਹੋਵੇ ਵੱਲ ਸੋ ਕਦੇ ਨ ਹਾਰਦਾ। ਸਦਾ ਅਭਾਗ ਦੀਬਾਨ ਹੈ ਹਉ ਤਿਸ ਨਮਸਕਾਰ ਦਾ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਨ ਤੁਹਾਰਿਆ ਪੇਖਿਓ ਸਦਾ ਹਜ਼ੂਰ। ਪਤਿਤ ਪਨੀਤ ਅਸੰਖ ਹੋਰ ਹਰ ਚਰਨੀ ਮਨ ਲਾਗ। ਅਠ ਸਠ ਤੀਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ। ਪੌੜੀ। ਨਿਤ ਜਪਗੇ ਸਾਸ ਗਰਾਸ ਨਾਉ ਪਰਵਰਦਿਗਾਰ ਦਾ। ਜਿਸਨੂੰ ਕਰੇ ਰਹਮ ਤਿਸਨਾ ਵਸਾਰਦਾ। ਆਪ ਉਪਾਰਨਹਾਰਾ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੂਝੇ ਵਿਚਾਰਦਾ। ਅਨੇਕ ਰੂਪ ਖਿਨ ਮੇ ਕੁਦਰਤ ਧਾਰਦਾ। ਜਿਸਨੂੰ ਲਾਏ ਸੱਚ ਤਿਸੇ ਉਧਾਰਦਾ। ਜਿਸਨੂੰ ਹੋਵੇ ਵੱਲ ਸੋ ਕਦੇ ਨ ਹਾਰਦਾ।
ਸਦਾ ਅਭਾਗੇ ਦੀਬਾਨ ਹੈ, ਹਉ ਤਿਸ ਨਮਸਕਾਰ ਦਾ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਨ ਤੁਹਾਰਿਆ, ਪੇਖਿਓ ਸਦਾ ਹਜ਼ੂਰ। ਪਤਿਤ ਪਨੀਤ ਅਸੰਖ ਹੋਰ, ਹਰ ਚਰਨੀ ਮਨ ਲਾਗ। ਅਠ ਸਠ ਤੀਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ। ਪੌੜੀ। ਨਿਤ ਜਪਗੇ ਸਾਂਸ ਗਰਾਸ, ਨਾਉ ਪਰਵਰਦਿਗਾਰ ਦਾ। ਜਿਸਨੋ ਕਰੇ ਰਹਮ ਤਿਸਨਾ ਵਸਾਰਦਾ। ਆਪ ਉਪਾਰਨ ਹਾਰਾ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੂਝੇ ਵਿਚਾਰਦਾ। ਅਨੇਕ ਰੂਪ ਖਿਨ ਮੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸੇ ਉਧਾਰਦਾ। ਜਿਸਨੋ ਹੋਵੇ ਵੱਲ ਸੋ ਕਦੇ ਨ ਹਾਰਦਾ। ਸਦਾ ਅਭਾਗ ਦੀਬਾਨ ਹੈ, ਹਉ ਤਿਸ ਨਮਸਕਾਰ ਦਾ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਨ ਤੁਹਾਰਿਆ, ਪੇਖਿਓ ਸਦਾ ਹਜ਼ੂਰ। ਪਤਿਤ ਪਨੀਤ ਅਸੰਖ ਹੋਰ, ਹਰ ਚਰਨੀ ਮਨ ਲਾਗ।
ਅਠ ਸਠ ਤੀਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ। ਪੌੜੀ। ਨਿਤ ਜਪਗੇ ਸਾਂਸ ਗਰਾਸ, ਨਾਉ ਪਰਵਰਦਿਗਾਰ ਦਾ। ਜਿਸਨੋ ਕਰੇ ਰਹਮ ਤਿਸਨਾ ਵਸਾਰਦਾ। ਆਪ ਉਪਾਰਨ ਹਾਰਾ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੂਝੇ ਵਿਚਾਰਦਾ। ਅਨੇਕ ਰੂਪ ਖਿਨ ਮੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸੇ ਉਧਾਰਦਾ। ਜਿਸਨੋ ਹੋਵੇ ਵੱਲ ਸੋ ਕਦੇ ਨ ਹਾਰਦਾ। ਸਦਾ ਅਭਾਗ ਦੀਬਾਨ ਹੈ ਹਉ ਤਿਸ ਨਮਸਕਾਰ ਦਾ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਨ ਤੁਹਾਰਿਆ ਪੇਖਿਓ ਸਦਾ ਹਜ਼ੂਰ। ਪਤਿਤ ਪਨੀਤ ਅਸੰਖ ਹੋਰ, ਹਰ ਚਰਨੀ ਮਨ ਲਾਗ। ਅਠ ਸਠ ਤੀਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ। ਪੌੜੀ। ਨਿਤ ਜਪਗੇ ਸਾਂਸ ਗਰਾਸ, ਨਾਉ ਪਰਵਰਦਿਗਾਰ ਦਾ। ਜਿਸਨੋ ਕਰੇ ਰਹਮ ਤਿਸਨਾ ਵਸਾਰਦਾ। ਆਪ ਉਪਾਰਨ ਹਾਰਾ ਆਪੇ ਹੀ ਮਾਰਦਾ।
ਸਭ ਕਿਛ ਜਾਣੈ ਜਾਣ ਬੂਝੇ ਵਿਚਾਰਦਾ। ਅਨੇਕ ਰੂਪ ਖਿਨ ਮੇ ਕੁਦਰਤ ਧਾਰਦਾ। ਜਿਸਨੂੰ ਲਾਏ ਸੱਚ ਤਿਸੇ ਉਧਾਰਦਾ। ਜਿਸਨੂੰ ਹੋਵੇ ਵੱਲ ਸੋ ਕਦੇ ਨ ਹਾਰਦਾ। ਸਦਾ ਅਭਾਗੇ ਦੀਬਾਨ ਹੈ ਹਉ ਤਿਸ ਨਮਸਕਾਰ ਦਾ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਨ ਤੁਹਾਰਿਆ ਪੇਖਿਓ ਸਦਾ ਹਜ਼ੂਰ। ਪਤਿਤ ਪਨੀਤ ਅਸੰਖ ਹੋਰ ਹਰ ਚਰਨੀ ਮਨ ਲਾਗ। ਅਠ ਸਠ ਤੀਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ। ਪੌੜੀ। ਨਿਤ ਜਪਗੇ ਸਾਸ ਗਰਾਸ ਨਾਉ ਪਰਵਰਦਿਗਾਰ ਦਾ। ਜਿਸਨੂੰ ਕਰੇ ਰਹਮ ਤਿਸਨਾ ਵਸਾਰਦਾ। ਆਪ ਉਪਾਰਨ ਹਾਰਾ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੂਝੇ ਵਿਚਾਰਦਾ। ਅਨੇਕ ਰੂਪ ਖਿਨ ਮੇ ਕੁਦਰਤ ਧਾਰਦਾ। ਜਿਸਨੂੰ ਲਾਏ ਸੱਚ ਤਿਸੇ ਉਧਾਰਦਾ। ਜਿਸਨੂੰ ਹੋਵੇ ਵੱਲ ਸੋ ਕਦੇ ਨ ਹਾਰਦਾ।
ਸਦਾ ਅਭਾਗੇ ਦੀਬਾਣ ਹੈ, ਹਉ ਤਿਸ ਨਮਸਕਾਰ ਦਾ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਨ ਤੁਹਾਰਿਆ, ਪੇਖਿਓ ਸਦਾ ਹਜ਼ੂਰ। ਪਤਿਤ ਪੁਨੀਤ ਅਸੰਖ ਹੋਰ, ਹਰ ਚਰਨੀ ਮਨ ਲਾਗ। ਅਠ ਸਠ ਤੀਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ। ਪੌੜੀ। ਨਿਤ ਜਪਗੇ ਸਾਂਸ ਗਰਾਸ, ਨਾਉ ਪਰਵਰਦਿਗਾਰ ਦਾ। ਜਿਸਨੋ ਕਰੇ ਰਹਮ ਤਿਸਨਾ ਵਸਾਰਦਾ। ਆਪ ਉਪਾਰਨ ਹਾਰਾ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੂਝੇ ਵਿਚਾਰਦਾ। ਅਨੇਕ ਰੂਪ ਖਿਨ ਮੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸੇ ਉਧਾਰਦਾ। ਜਿਸਨੋ ਹੋਵੇ ਵੱਲ ਸੋ ਕਦੇ ਨ ਹਾਰਦਾ। ਸਦਾ ਅਭਾਗ ਦੀਬਾਣ ਹੈ, ਹਉ ਤਿਸ ਨਮਸਕਾਰ ਦਾ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।